ਸਤਿ ਸ੍ਰੀ ਅਕਾਲ ਜੀ ਸਾਰੀ YouTube family ਨੂੰ, ਸਤਿ ਸ੍ਰੀ ਅਕਾਲ। ਪਿੰਡਾਂ ਦੇ ਹਾਲਾਤ ਇਹ ਜਿਹੇ ਹੁੰਦੇ ਨੇ, ਅਸੀਂ ਕਿਹੜੇ ਵੇਲੇ ਦੀਆਂ ਆ ਕੇ ਇੱਥੇ ਬੈਠੀਆਂ ਕੁਰਸੀ ਤੇ, ਤਾਂ ਸਾਨੂੰ ਬੱਸ ਹਜੇ ਕੋਈ ਨਹੀਂ ਆਈ ਤੇ ਦੋ ਵੱਜ ਗਏ ਤੇ ਹਨਾ ਸਾਨੂੰ ਹੁਣ ਘਰ ਨੂੰ ਵਾਪਸ ਮੁੜਨਾ ਪੈ ਰਿਹਾ ਗਾ। ਵੀ ਆਪਾਂ ਜਾਂਦੇ ਸੀ ਦਵਾਈ ਲੈਣ ਫੱਤੇ, ਵੀ ਅਕਸਰਾ ਕਰਾ ਕੇ ਦਵਾਈ ਲਿਆਉਣੀ ਸੀ ਢੂਈ ਦੀ, ਤੇ ਦਵਾਈ ਲੈਣ ਜਾਂਦੀਆਂ ਸੀ ਤੇ ਬੱਸ ਆਈ ਨਹੀਂ। ਕਦੋਂ ਦੀਆਂ ਬੈਠੀਆਂ ਸੀ ਕੁਰਸੀ ਤੇ, ਹੁਣ ਵੱਜ ਗਏ ਦੋ ਤੇ ਆਪਾਂ ਘਰ ਨੂੰ ਵਾਪਸ ਹੋ ਗਏ। ਤੇ ਆ ਜਾਂਦੀ ਆਪਣੀ ਪੰਮੀ ਤੇ ਅੱਕ ਕੇ ਅਸੀਂ ਹੁਣ ਘਰ ਨੂੰ ਹੀ ਵਗ ਗਈਆਂ। ਤੇ ਬੱਸ ਸਾਨੂੰ ਕੋਈ ਮਿਲੀ ਨਹੀਂ ਹੈਗੀ ਕਿ ਨਾ ਕੋਈ ਸਾਨੂੰ ਮੋਟਰਸਾਈਕਲ ਵਾਲਾ ਮਿਲਿਆ ਗਾ। ਤੇ ਪਤਾ ਹੀ ਆ ਤੁਹਾਨੂੰ ਵੀ ਟਾਈਮ ਕਿਹੋ ਜਿਹੇ ਨੇ, ਕੋਈ ਚੜਾਉਂਦਾ ਵੀ ਛੇਤੀ ਛੇਤੀ ਹੈ ਨਹੀਂ ਹਨਾ। ਤੇ ਤੁਰੀ ਭਾਵੇਂ ਤੁਰੀ ਫਿਰੇ ਕਿੰਨੀ ਦੁਨੀਆ ਮਰਜੀ, ਪਰ ਕੋਈ ਕਿਸੇ ਨੂੰ ਚੜਾਉਂਦਾ ਨਹੀਂ ਹੈਗਾ। ਹਾਲਾਤ ਬਹੁਤ ਜ਼ਿਆਦਾ ਟਾਈਮ ਮਾੜੇ ਨੇ। ਮੋਟਰਸਾਈਕਲ ਤਾਂ ਬਥੇਰੇ ਲੰਘੀ ਜਾਂਦੇ ਨੇ, ਚੜਾਉਂਦਾ ਨਹੀਂ ਨਾ ਕੋਈ, ਟਾਈਮ ਮਾੜੇ ਨੇ ਪੰਮੀ। ਹੈਂ,
ਡਰਦਾ ਬਾਈ ਅਗਲਾ।
ਡਰਦਾ ਅਗਲਾ। ਹੁਣ ਤੇ ਹਾਸਿਆਂ ਨੂੰ ਲੈ ਕੇ ਦੁਨੀਆ ਬਹੁਤ ਜ਼ਿਆਦਾ ਡਰਦੀ ਹੈ। ਤੇ ਤੇ ਹੁਣ ਤੱਕ ਕਿੱਕਰ ਨਹੀਂ ਰਹੀ ਪੰਮੀ ਹਨਾ,
ਹੱਸ ਕੇ
ਕੁਛ ਵੀ ਨਹੀਂ। ਕਿਤੇ ਵਗ ਚੱਲਦੇ ਆ ਨਾ ਕਿਤੇ ਪਾਂਗਾ ਹੀ ਆ, ਤਿਆਰ ਤੋਂ ਤਾਂ ਹੋ ਗਈਆਂ ਫਿਰਦੀਆਂ।
ਦੋ ਦੋ ਆਉਂਦੇ, ਇੱਕ ਇੱਕ ਨਹੀਂ ਆਉਂਦਾ।
ਇੱਕ ਇੱਕ ਨਹੀਂ ਆਉਂਦਾ ਕੋਈ ਵੀ, ਇੱਕ ਕੱਲਾ ਕੱਲਾ ਨਹੀਂ ਕੋਈ ਆਉਂਦਾ। ਤੇ ਜਿਹੜਾ ਕੋਈ ਕੱਲਾ ਆਉਂਦਾ ਵੀ ਆ ਤੇ ਉਹ ਕਿਹੜਾ ਚੜਾ ਲੈਂਦਾ ਗਾ, ਉਹ ਚੜਾਉਂਦਾ ਹੀ ਨਹੀਂ ਅਗਲਾ।
ਆਇਆ ਫਿਰਦੇ ਆ। ਆਪਾਂ ਤਾਂ ਭਾਈ ਉਹ ਗੱਲ ਉਹ ਆਗਾ।
ਹੂੰ
ਹੁਣ ਨੀ, ਕੱਲ ਨੂੰ ਸੁਨੇਹਾ ਲੈ ਜੀ ਅੜਦੇ।
ਰੱਬ ਸੁੱਖ ਰੱਖੇ ਪੰਮੀ। ਹੁਣ ਕੱਲ ਨੂੰ ਨਾ ਕੀ ਕਰਾਂਗੇ ਆਪਾਂ, ਮਾੜਾ ਜਿਹਾ ਪੰਮੀ ਵੇਲੇ ਸਿਰ ਉੱਠ ਖੜੀ ਚੰਗਾ, ਸਦੇਹੀ ਨਿਬੇੜ ਕੇ ਕੰਮ।
ਦਸ ਵਾਲੀ।
ਤੇ ਹੋ ਕੋਈ ਫਿਰਦੀ ਆ ਕੱਖਾਂ ਵਾਲੀ ਭੈਣ ਹਨਾ, ਝੋਲੀ ਬੰਨੀ। ਹੋ ਰਹੇ ਆਪਣੇ ਘਰ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।